السلام علیکم۔ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Thar ਵਾਲੀ Amandeep Kaur, ਜਿਹੜੀ ਕਿ ਚਿੱਟੇ ਦਾ ਧੰਦਾ ਕਰਦੀ ਸੀਗੀ, ਕਿਸ ਤਰ੍ਹਾਂ ਮੱਕੜ ਨੇ ਉਹਦਾ ਇੰਟਰਵਿਊ ਲੈ ਕੇ ਉਹਨੂੰ ਫਸਾਇਆ, ਕਿਹਦੇ ਪਿੱਛੇ ਹੱਥ ਸੀਗੇ ਔਰ ਕਿਸ ਤਰ੍ਹਾਂ ਉਹਦੇ ਕੋਲ ਸੱਚ ਉਗਲਵਾਇਆ ਗਿਆ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਅਹਿਮ ਖਬਰ ਜਿਹੜੀ ਹੈ Afsana Khan ਨਾਲ ਜੁੜੀ ਵੀ ਤੁਹਾਨੂੰ ਸੁਣਨੇ ਨੂੰ ਮਿਲੇਗੀ। ਤੇ ਸੋ ਰਿਕੁਐਸਟ ਹੈ ਵੀਡੀਓ ਨੂੰ ਪੂਰਾ ਦੇਖਿਓ। ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Afsana Khan ਨੂੰ Thar ਵਾਲੀ ਬੀਬਾ ਨੇ ਫਸਾ ਦਿੱਤਾ ਹੈ ਔਰ ਦੂਜੇ ਪਾਸੇ ਉਹਦੀ ਭੈਣ ਨੇ ਜਿਹੜਾ ਝੂਠ ਬੋਲਿਆ ਸੀ ਉਹਦਾ ਵੀ ਪਰਦਾ ਫਾਸ਼ ਹੋ ਗਿਆ। ਔਰ ਉਹਦੇ ਨਾਲ ਹੀ ਜੁੜੀ ਵੱਡੀ ਖਬਰ ਹੈ ਜਿਹੜੀ ਕਿ ਮੱਕੜ ਸਾਹਿਬ ਨੂੰ ਲੈ ਕੇ ਆ ਰਹੀ ਹੈ। ਪੁਲਿਸ ਨੇ ਕਿਵੇਂ ਜਾਲ ਵਿਛਾਇਆ ਸੀ ਮੱਕੜ ਦੇ ਜ਼ਰੀਏ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਿਹੜੀ Afsana Khan ਦੀ ਭੈਣ ਨੇ ਬੋਲਿਆ ਸੀ ਮੀਡੀਆ ਦੇ ਉੱਤੇ ਕਿ ਸਾਡੇ ਨਾਲ ਇਹਦਾ ਤਾਂ ਉੱਤੋਂ ਉੱਤੋਂ ਫਰੈਂਡਸ਼ਿਪ ਆ, ਸਾਡੇ ਨਾਲ ਲਿੰਕ ਕੋਈ ਨਹੀਂ ਹੈਗਾ, ਪਰ ਉਹਦਾ ਲਿੰਕ ਬਹੁਤ ਵੱਡਾ ਸਾਹਮਣੇ ਆ ਗਿਆ ਵੀ Afsana Khan ਦੇ ਨਾਲ ਹੀ ਸੀ, ਬਲਕਿ ਕਿਉਂਕਿ ਉਹਦੀ ਭੈਣ ਤਾਂ ਕਹਿੰਦੀ ਸੀ ਮੇਰੇ ਕੋਲ ਆਉਂਦੀ ਸੀ, Afsana Khan ਦੇ ਨਾਲ ਇਹਦਾ ਕੋਈ ਵੀ ਲਿੰਕ ਨਹੀਂ। ਯਾਨੀ ਉਸੇ ਦਿਨ ਸਿੱਧ ਹੁੰਦੀ ਸੀ ਗੱਲ, ਲੋਕ ਸਮਝ ਚੁੱਕੇ ਸੀ ਪੰਜਾਬ ਦੇ ਕਿ Afsana Khan ਦਾ ਨਾਮ ਇਹ ਜਾਣਬੁੱਝ ਕੇ ਸਾਹਮਣੇ ਨਹੀਂ ਆਉਣ ਦੇ ਰਹੀ, ਆਪਣੇ ਉੱਤੇ ਲੈ ਰਹੀ ਹੈ। ਕਹਿੰਦੀ ਮੇਰੇ ਨਾਲ ਇਹਦੀ ਯਾਰੀ ਦੋਸਤੀ ਸੀ, ਮੇਰੇ ਕੋਲੇ ਆਉਂਦੀ ਜਾਂਦੀ ਸੀ ਤਾਂ ਮੇਰੇ ਕੋਲੋਂ ਅਰੈਸਟ ਹੋਈ ਹੈ। Afsana Khan ਨੂੰ ਇਸ ਮੁੱਦੇ ਤੋਂ ਦੂਰ ਰੱਖਿਆ ਗਿਆ ਔਰ ਜਦੋਂ ਪੂਰਾ ਮਾਮਲਾ ਖੁੱਲ੍ਹ ਕੇ ਸਾਹਮਣੇ ਆ ਗਿਆ ਤਾਂ ਹੁਣ ਹੋਸ਼ ਉਡਾ ਦਿੱਤੇ ਨੇ ਪੂਰੇ ਪੰਜਾਬ ਵਾਸੀਆਂ ਦੇ, ਕਿਉਂਕਿ Afsana Khan ਦੇ ਨਾਲ ਕਿਵੇਂ ਉਹਨੇ ਜਾਣਾ ਸੀ, ਵਿਦੇਸ਼ ਵਿੱਚ ਭੱਜਣਾ ਸੀ, ਇਹ ਵੀ ਤੁਹਾਨੂੰ ਦਿਖਾਵਾਂਗੇ ਖਬਰ। ਔਰ ਦੂਜੇ ਪਾਸੇ ਦੀ ਭੈਣ ਦਾ ਦੇਖੋ ਝੂਠ ਦਾ ਪਰਦਾਫਾਸ਼ ਹੋ ਗਿਆ। ਔਰ ਦੂਜੀ ਖਬਰ, ਮੱਕੜ ਸਾਹਿਬ ਪੱਤਰਕਾਰ ਨੂੰ ਕਿਵੇਂ ਪੁਲਿਸ ਨੇ ਤਿਆਰ ਕੀਤਾ ਔਰ ਮੱਕੜ ਸਾਹਿਬ ਦੀ ਇੰਟਰਵਿਊ ਕਰਨ ਵਾਸਤੇ ਉਹਨਾਂ ਨੂੰ ਭੇਜਿਆ ਕਿ ਉਹਦੇ ਨਾਲ ਇੰਟਰਵਿਊ ਕਰ। ਉਸ ਤੋਂ ਬਾਅਦ ਉਹ ਇੰਟਰਵਿਊ ਕਰਦੀ ਹੈ ਤਾਂ ਉਹਦੇ ਉੱਤੇ ਸੱਚ ਉਗਲ ਦਿੰਦੀ ਹੈ, ਤਾਂ ਉਸ ਤੋਂ ਬਾਅਦ ਹੁੰਦੀ ਹੈ ਉਹਦੀ ਗ੍ਰਿਫਤਾਰੀ। ਤਾਂ ਹੁਣ ਤੁਹਾਡੇ ਸਾਹਮਣੇ ਮੈਂ ਪਹਿਲਾਂ ਖਬਰ ਸੁਣਾਉਂਗਾ ਕਿ Afsana Khan ਦੇ ਨਾਲ ਉਹਦਾ ਲਿੰਕ ਕੀ ਸੀ। ਬਾਹਰ ਵਿਦੇਸ਼ ਭੱਜਣ ਦੀ ਤਿਆਰੀ ਦੇ ਵਿੱਚ ਸੀ ਮੈਡਮ ਚਿੱਟੇ ਵਾਲੀ। ਔਰ ਦੂਜੇ ਪਾਸੇ ਜਿਹੜਾ ਮੱਕੜ ਸਾਹਿਬ ਸਾਡੇ ਪੱਤਰਕਾਰ ਪੰਜਾਬ ਦੇ, ਜਿਨ੍ਹਾਂ ਨੇ ਉਹਦੇ ਮੂੰਹ ਦੇ ਵਿੱਚੋਂ ਸੱਚ ਉਗਲਵਾਇਆ, ਪੰਜਾਬ ਦੀ ਪੁਲਿਸ ਨੇ ਇੱਕ ਜਾਲ ਵਿਛਾਇਆ ਹੋਇਆ ਸੀ ਕਿ ਮੱਕੜ ਪੱਤਰਕਾਰ ਨੂੰ ਪਹਿਲਾਂ ਦੇਖੋ ਤਿਆਰ ਕੀਤਾ ਜਾਂਦਾ ਕਿ ਤੁਸੀਂ ਇਹਦੀ ਇੱਕ ਇੰਟਰਵਿਊ ਕਰੋ, ਤਾਂ ਉਹ ਇੰਟਰਵਿਊ ਕਰਦੇ ਨੇ, ਤਾਂ ਉਸ ਇੰਟਰਵਿਊ ਦੇ ਵਿੱਚ ਉਹ ਖੁਦ ਹੀ ਆਪਣੇ ਵੱਡੇ ਵੱਡੇ ਖੁਲਾਸੇ ਕਰਨ ਦੇ ਉੱਤੇ ਯਾਨੀ ਮੱਕੜ ਪੱਤਰਕਾਰ ਨੂੰ ਜਾਣਿਆ ਜਾਂਦਾ ਕਿ ਉਹਨਾਂ ਨੇ ਇਹਦੇ ਮੂੰਹ ਦੇ ਵਿੱਚੋਂ ਸੱਚ ਉਗਲਵਾ ਲਿਆ, ਤਾਂ ਇਸ ਕਰਕੇ ਆਪਣੇ ਇੰਟਰਵਿਊ ਦੇ ਜ਼ਰੀਏ ਉਹ ਫਸਦੀ ਆ। ਤਾਂ ਹੁਣ Afsana Khan ਔਰ ਮੱਕੜ ਦਾ ਇਹਦੇ ਨਾਲ ਮਾਮਲਾ ਕਿਵੇਂ ਜੁੜਦਾ ਸੀ, ਆ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੇਹੱਦ ਜ਼ਿਆਦਾ ਅਹਿਮ ਹੈ। ਸੁਣੋ।
Thar ਵਾਲੀ ਕੁੜੀ ਦਾ ਮਾਮਲਾ ਠੰਡਾ ਨਹੀਂ ਹੋ ਰਿਹਾ। ਤੁਹਾਨੂੰ ਦੱਸ ਦਿੰਨੇ ਆ ਕਿ ਸਿਮਰਜੋਤ ਸਿੰਘ ਮੱਕੜ ਦੀ ਇੰਟਰਵਿਊ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਫਸੀ ਆ ਆਪਣੇ ਆਪ Amandeep Kaur ਜਿਹੜੀ ਬਹੁਤ ਜ਼ਿਆਦਾ ਚੁਸਤ ਚਲਾਕ ਬਣਦੀ ਸੀ, ਜਿਸ ਨੇ ਆਪਣੇ ਹੀ ਜਾਲ ਦੇ ਵਿੱਚ ਸਿਮਰਜੋਤ ਮੱਕੜ ਨੇ ਕਿਸ ਤਰੀਕੇ ਦੇ ਨਾਲ ਫਸਾਇਆ, ਜਿਹੜੀਆਂ ਗੱਲਾਂ ਉਸਨੇ ਕਹੀਆਂ, ਉਸ ਤੋਂ ਬਾਅਦ ਪੁਲਿਸ ਨੇ ਉਸ ਦੇ ਉੱਤੇ ਕਾਰਵਾਈ ਕੀਤੀ ਹੈ। ਤੁਹਾਨੂੰ ਸਾਰੀ ਗੱਲ ਦੱਸਦੇ ਹਾਂ। ਸਿਮਰਜੋਤ ਸਿੰਘ ਮੱਕੜ ਨੂੰ ਪਹਿਲਾਂ ਪੁਲਿਸ ਦੇ ਵੱਡੇ ਅਫਸਰਾਂ ਨੇ ਇਸ ਦੀ ਇੰਟਰਵਿਊ ਲੈਣ ਲਈ ਆਖਿਆ। ਉਸ ਤੋਂ ਬਾਅਦ ਸਿਮਰਜੋਤ ਸਿੰਘ ਮੱਕੜ ਇਸ ਦੇ ਨਾਲ ਗੱਲਬਾਤ ਕਰਦਾ ਹੈ ਤੇ Amandeep Kaur ਇੰਟਰਵਿਊ ਦੇ ਲਈ ਤਿਆਰ ਹੋ ਜਾਂਦੀ ਹੈ। ਇੰਟਰਵਿਊ ਦੇ ਵਿੱਚ ਸਿਮਰਜੋਤ ਸਿੰਘ ਮੱਕੜ ਇੱਕ ਬਹੁਤ ਹੀ ਤਜਰਬੇਕਾਰ ਤੇ ਸਮਝਦਾਰ ਪੱਤਰਕਾਰ ਆ, ਜਿਹੜਾ ਅਗਲੇ ਦੀ ਗੱਲ ਮੂੰਹੋਂ ਕਢਵਾ ਲੈਂਦਾ ਹੈ, ਜਿਹੜੀ ਗੱਲ ਸੱਚੀ ਆ ਉਸ ਨੂੰ ਮੂੰਹੋਂ ਕਢਵਾ ਲੈਂਦਾ ਹੈ। ਤੇ ਸਿਮਰਜੋਤ ਸਿੰਘ ਮੱਕੜ ਨੇ ਪਹਿਲਾਂ ਤਾਂ ਸ਼ੁਰੂ ਸ਼ੁਰੂ ਦੇ ਵਿੱਚ ਹਲਕੇ ਫੁਲਕੇ ਸਵਾਲ ਪੁੱਛੇ, ਪਰ ਬਾਅਦ ਦੇ ਵਿੱਚ ਜਦੋਂ ਉਸਨੇ ਥੋੜੀ ਜਿਹੀ ਧਾਰ ਤਿੱਖੀ ਕੀਤੀ ਤੇ Amandeep Kaur ਨੂੰ ਕੋਈ ਜਵਾਬ ਨਹੀਂ ਆਇਆ, ਉਹ ਆਪਣੇ ਹੀ ਸਵਾਲਾਂ ਦੇ ਵਿੱਚ ਉਲਝਦੀ ਗਈ ਸਾਰੇ। ਜਦੋਂ ਉਲਝਣ ਤੋਂ ਬਾਅਦ ਮੱਕੜ ਦੀ ਇੰਟਰਵਿਊ ਨੂੰ ਮੁੱਖ ਮੁੱਦਾ ਬਣਾ ਕੇ ਉਸ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ, ਪ੍ਰਾਪਰਟੀ ਦੇ ਬਾਰੇ ਗੱਲਾਂ ਜਿਹੜੀਆਂ ਖੁੱਲ੍ਹ ਕੇ ਕੀਤੀਆਂ, ਉਸ ਤੋਂ ਬਾਅਦ ਹੀ ਜਿਹੜਾ ਵਿਜੀਲੈਂਸ ਨੇ ਇਸ ਦੀ ਜਿਹੜੀ ਪ੍ਰਾਪਰਟੀ ਉਸ ਨੂੰ ਸੀਜ਼ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਨੂੰ Afsana Khan ਦੇ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ, Afsana Khan ਦੇ ਨਾਲ ਇਸ ਦਾ ਨਾਮ ਇਸ ਕਰਕੇ ਜੁੜਿਆ, ਉੱਥੇ ਇਸ ਕਰਕੇ ਗਈ ਸੀ ਕਿਉਂਕਿ ਕਈ ਲੋਕ ਇਹ ਆਖ ਰਹੇ ਆ ਕਿ Thar ਵਾਲੀ ਜਿਹੜੀ Amandeep Kaur ਆ ਉਹ ਬਾਹਰ ਜਾਣ ਦੀ ਫਰਾਕ ਦੇ ਵਿੱਚ ਸੀ ਤੇ Afsana Khan ਨੇ ਸ਼ੋਅ ਲਾਉਣ ਦੇ ਲਈ ਕੈਨੇਡਾ ਜਾਣਾ ਸੀ, ਉਸ ਦੇ ਨਾਲ ਗਿੱਟਮਿੱਟ ਕਰ ਰਹੀ ਸੀ ਤਾਂ ਕਿ ਇਹ ਉਸ ਦੇ ਨਾਲ ਸੈਕਟਰੀ ਦੇ ਤੌਰ ਤੇ ਜਾਂ ਫਿਰ ਉਸਦੀ ਅਸਿਸਟੈਂਟ ਦੇ ਤੌਰ ਤੇ ਇਹ ਬਾਹਰ ਜਾ ਸਕੇ। ਤੁਹਾਨੂੰ ਸਭ ਨੂੰ ਇਹ ਗੱਲ ਤਾਂ ਪਤਾ ਹੀ ਹੋਵੇਗੀ ਕਿ ਇਸ ਨੂੰ ਮਾਡਲਿੰਗ ਦਾ ਵੀ ਸ਼ੌਕ ਆ ਤੇ ਹੋਰ।
ਤਾਂ ਸੁਣ ਲਿਆ ਪੰਜਾਬ ਵਾਲਿਓ ਕਿ ਜਿਵੇਂ ਇਹਦੀ ਭੈਣ ਕਹਿੰਦੀ ਸੀ ਸਾਡੇ ਨਾਲ ਤਾਂ ਉੱਤੋਂ ਉੱਤੋਂ ਜੇ ਫਰੈਂਡਸ਼ਿਪ ਹੈ, ਮੈਨੂੰ ਤਾਂ ਕਹਿੰਦੀ ਸਲੂਨ ਦੇ ਵਿੱਚ ਮਿਲੀ ਸੀ। ਪਰ ਅੱਜ ਜਿਹੜਾ ਖੁਲਾਸਾ ਤੁਹਾਡੇ ਸਾਹਮਣੇ ਆ ਮੀਡੀਆ ਦੇ ਵਿੱਚ ਹੋ ਰਿਹਾ, ਪਹਿਲਾਂ ਪੱਤਰਕਾਰ ਮੱਕੜ ਨੂੰ ਵੱਡੇ ਅਫਸਰਾਂ ਦੁਆਰਾ ਯਾਨੀ ਕਿਹਾ ਜਾਂਦਾ ਕਿ ਭਾਈ ਤੁਸੀਂ ਇਹਦੀ ਇੰਟਰਵਿਊ ਕਰੋ, ਕਿਉਂਕਿ ਅਫਸਰਾਂ ਨੂੰ ਪਤਾ ਸੀ ਵੀ ਇਹ ਜੇਕਰ ਇੰਟਰਵਿਊ ਕਰਦੀ ਹੈ ਤਾਂ ਉਹਦੇ ਵਿੱਚ ਕੋਈ ਨਾ ਕੋਈ ਸੱਚ ਜ਼ਰੂਰ ਉਗਲੂਗੀ। ਪਰ ਮੱਕੜ ਸਾਹਿਬ ਵੀ ਜਾਣੇ ਜਾਂਦੇ ਇਸ ਗੱਲ ਦੇ ਵਿੱਚ ਕਿ ਉਹ ਸੱਚ ਉਗਲਵਾ ਲੈਂਦੇ ਨੇ, ਕਿਉਂਕਿ ਪੱਤਰਕਾਰੀ ਬੜੇ ਤਜਰਬੇਕਾਰ ਪੱਤਰਕਾਰ ਨੇ ਉਹ। ਤਾਂ ਹੁਣ ਉਸ ਤੋਂ ਬਾਅਦ ਜਦੋਂ ਮਾਮਲਾ ਸਾਹਮਣੇ ਆਉਂਦਾ, ਕਹਿੰਦੇ Afsana Khan ਦੀ ਭੈਣ ਤਾਂ ਝੂਠ ਬੋਲ ਰਹੀ ਹੈ, ਉਹ ਤਾਂ ਕਹਿੰਦੇ ਕੈਨੇਡਾ ਦੇ ਵਿੱਚ ਉਹਦਾ ਕੋਈ ਸ਼ੋਅ ਲੱਗਣਾ ਸੀ, ਉਹਦੇ ਵਿੱਚ ਉਹਨੇ ਜਾ ਕੇ ਉੱਥੇ ਕੈਨੇਡਾ ਭੱਜਣਾ ਸੀ, ਇਸ ਕਰਕੇ ਕੈਨੇਡਾ ਜਾਣ ਦੀ ਫਿਰਾਕ ਦੇ ਵਿੱਚ Afsana Khan ਦੀ ਭੈਣ ਕੋਲ ਜਾਂਦੀ ਹੈ। ਆਪਾਂ ਨੂੰ ਕੀ ਪਤਾ ਜਾਂ ਫਿਰ ਪੰਜਾਬ ਦੇ ਲੋਕਾਂ ਨੂੰ ਕੀ ਪਤਾ ਵੀ Afsana Khan ਦੀ ਭੈਣ ਦੇ ਘਰੇ ਸੀ ਜਾਂ ਥੋੜੀ ਜਿਹੀ ਦੂਰ ਉਹਦਾ ਨਾਲ ਹੀ ਘਰ ਆ, ਉਹਨਾਂ ਦੇ ਆਪ ਦੇ ਘਰੇ ਸੀ, ਯਾਨੀ Afsana Khan ਦੇ ਘਰ ਦੇ ਵਿੱਚ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਸਾਹਮਣੇ ਇਹ ਵੀ ਆ ਸਕਦਾ ਕਿ ਉਹਨਾਂ ਦੇ ਘਰ ਦੇ ਵਿੱਚੋਂ ਇਹ ਖੁਲਾਸਾ ਹੋ ਜਾਵੇ ਵੀ ਭਾਈ ਇਹ ਮੇਰੇ ਕੋਲੇ ਨਹੀਂ, ਇਹ Afsana Khan ਦੇ ਕੋਲ ਵੀ ਆਉਂਦੀ ਜਾਂਦੀ ਸੀ, ਕਿਉਂਕਿ ਕਹਿੰਦੇ ਕੈਨੇਡਾ ਭੱਜਣ ਦੀ ਫਿਰਾਕ ਦੇ ਵਿੱਚ ਸੀ Amandeep Kaur. ਫਿਲਹਾਲ ਉਹ ਏਮਸ ਹਸਪਤਾਲ ਦੇ ਵਿੱਚ ਬਠਿੰਡੇ ਦੇ ਅੰਦਰ ਦਾਖਲ ਹੈ, ਕਿਉਂਕਿ ਉਹਦੇ ਕਹਿੰਦੇ ਪੱਥਰੀ ਹੈ। ਔਰ ਵਿੱਚ ਤਾਂ ਲੋਕ ਇਹ ਵੀ ਕਹਿ ਰਹੇ, ਕਹਿੰਦੇ ਉਹਨੂੰ ਪੱਥਰੀ ਦਾ ਨਹੀਂ, ਉਹਨੂੰ ਕਹਿੰਦੇ ਆਪਣੀ ਕੋਠੀ ਦਾ ਫਿਕਰ ਸਤਾ ਰਿਹਾ, ਯਾਨੀ ਉਹਨੂੰ ਕੋਠੀ ਦਾ ਫਿਕਰ ਪੈ ਗਿਆ ਕਿ ਮੇਰੀ ਕੋਠੀ ਨਾ ਢਾਹ ਦੇਣ। ਪਰ ਦਰਅਸਲ ਦੇ ਵਿੱਚ ਮਾਨ ਸਰਕਾਰ ਐਡੀ ਕਮਲੀ ਨਹੀਂ ਵੀ ਉਹਦੀ ਕੋਠੀ ਢਾਹ ਦੂਗੀ, ਕਿਉਂਕਿ ਮਾਨ ਸਰਕਾਰ ਦੇ ਵੀ ਹੱਥੋਂ ਡੋਰ ਨਿਕਲੀ ਹੋਈ ਹੈ।
ਕਿਉਂਕਿ ਉਸ ਦੇ ਉੱਤੇ ਪੀਲਾ ਪੰਜਾ ਤਾਂ ਚੱਲੂਗਾ ਜੇਕਰ ਉਹ ਲਾਉਣ ਦੇ ਉੱਤੇ ਨਾ ਹੁੰਦੀ। ਉਹ ਕੋਠੀ ਲਾਉਣ ਦੇ ਉੱਤੇ, ਇਸ ਕਰਕੇ ਉਹਦਾ ਬੁਲਡੋਜ਼ਰ ਮਾਨ ਦਾ ਨਹੀਂ ਚੱਲਦਾ ਉੱਥੇ। ਇਹਦੇ ਵਿੱਚ ਵੀ ਸਰਕਾਰ ਨਾਕਾਮ ਰਹੀ ਆ ਔਰ ਦੂਜੇ ਪਾਸੇ ਸਰਕਾਰ ਨੇ ਉਹਦੀ ਪ੍ਰਾਪਰਟੀ ਫਰੀਜ਼ ਕਰ ਦਿੱਤੀ ਆ, ਉਹਦੇ ਉੱਤੇ ਬੈਨਰ ਚਿਪਕਾ ਦਿੱਤੇ ਗਏ ਨੇ। ਤੇ ਪੰਜਾਬ ਦੀ ਸਰਕਾਰ ਤਹਿ ਤੱਕ ਕਿਉਂ ਨਹੀਂ ਜਾਂਦੀ? ਜਿਵੇਂ ਕਿ Afsana Khan ਦੀ ਭੈਣ ਦੇ ਘਰੋਂ ਫੜੀ ਜਾਂਦੀ ਹੈ, ਚਾਹੇ Afsana Khan ਦੇ ਘਰੋਂ ਫੜੀ ਜਾਂਦੀ ਹੈ, ਇਹਦੇ ਉੱਤੇ ਵੱਡੀ ਛਾਣਬੀਣ ਹੋਣੀ ਹਲੇ ਬਾਕੀ ਹੈ, ਉਹ ਕਰਨੀ ਵੀ ਚਾਹੀਦੀ ਹੈ। ਕਿਉਂਕਿ ਮਾਮਲਾ ਇੱਥੋਂ ਸਮਝ ਆਉਂਦਾ ਕਿ ਬਾਰ-ਬਾਰ ਇੰਟਰਵਿਊ ਕਰਨੀ, ਆਪਦੀ ਬਾਰ-ਬਾਰ ਸਫਾਈ ਦੇਣੀ, ਜਿਹੜਾ ਬੰਦਾ ਸੱਚਾ ਉਹ ਕਦੇ ਸਫਾਈ ਇੰਨੀ ਨਹੀਂ ਦਿੰਦਾ, ਇਹ ਤੁਸੀਂ ਵੀ ਜਾਣਦੇ ਹੋ। ਉਹਦੀ ਭੈਣ ਨੇ ਧੜਾ ਧੜ ਇੰਟਰਵਿਊ ਕੀਤੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਹਮਣੇ ਆਉਣਾ ਹਲੇ ਮਾਮਲਾ, ਕਿਉਂਕਿ Afsana Khan ਦਾ ਨਾਮ ਫੇਰ ਉਛਲਿਆ ਹੈ। ਕਹਿੰਦੇ ਭਾਈ ਇਹ ਤਾਂ ਉਹਨੂੰ ਕੈਨੇਡਾ ਯਾਨੀ ਉਹਦੇ ਨਾਲ ਭੱਜਣ ਦੀ ਫਿਰਾਕ ਦੇ ਵਿੱਚ ਸੀ। ਤਾਂ ਜਿਹੜਾ ਸਭ ਤੋਂ ਵੱਡਾ ਮਾਮਲਾ ਸਾਹਮਣੇ ਆਇਆ, ਉਹ ਤਾਂ ਕਹਿੰਦੇ ਵੀ ਮੱਕੜ ਸਾਹਿਬ ਨੂੰ ਪਹਿਲਾਂ ਪੁਲਿਸ ਮੁਲਾਜ਼ਮਾਂ ਨੇ ਤਿਆਰ ਕੀਤਾ, ਵੱਡੇ ਅਫਸਰਾਂ ਨੇ, ਕਿ ਭਾਈ ਤੁਸੀਂ ਇੱਕ ਇਹਦੀ ਇੰਟਰਵਿਊ ਕਰੋ, ਉਹਦੇ ਵਿੱਚ ਇਹ ਕੋਈ ਨਾ ਕੋਈ ਰਾਜ਼ ਜ਼ਰੂਰ ਦੱਸੂਗੀ ਜਿਹਦੇ ਆਧਾਰ ਤੇ ਅਸੀਂ ਇਹਨੂੰ ਫੜਾਂਗੇ। ਵੈਸੇ ਤਾਂ ਉਹਦੇ ਪਿੱਛੇ ਪਹਿਲਾਂ ਹੀ ਲੱਗੀ ਹੋਈ ਸੀ ਵਿਜੀਲੈਂਸ ਔਰ ਪੰਜਾਬ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਸੀ ਕਿ ਇਸ ਨੂੰ ਫੜਨਾ ਜ਼ਰੂਰੀ ਹੈ, ਕਿਉਂਕਿ ਇੱਧਰਲੇ ਪਾਸੇ ਫਿਰ ਕਹਿੰਦੇ ਨੇ ਜਿਵੇਂ ਫਿਰ ਮਾਨ ਸਾਹਿਬ ਦਾ ਇੱਕ ਹੁਕਮ ਵੀ ਆ ਜਾਂਦਾ ਕਿ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚਲਾਇਆ, ਇਹਦੇ ਵਿੱਚ ਹੁਣ ਦੇਖੋ 2027 ਨੇੜੇ ਆ, ਇਸ ਕਰਕੇ ਵੱਡੀ ਹਦਾਇਤ, ਕਰੜੀਆਂ ਹਦਾਇਤਾਂ ਦੇ ਨਾਲ ਪੁਲਿਸ ਨੂੰ ਕਿਹਾ ਜਾਂਦਾ ਕਿ ਭਾਈ ਕਿਸੇ ਨੂੰ ਨਹੀਂ ਛੱਡਣਾ, ਚਾਹੇ ਕੋਈ ਸਾਡਾ ਲੀਡਰ ਵੀ ਫਸਦਾ ਹੁਣ ਤਾਂ ਉਹਨੂੰ ਵੀ ਰਗੜ ਦਿਓ, ਚਾਹੇ ਕੋਈ ਵੱਡਾ ਅਫਸਰ ਹੈ, ਕਿਸੇ ਨੂੰ ਨਹੀਂ ਬਖਸ਼ਿਆ ਜਾਣਾ। ਤਾਂ ਇਸ ਕਰਕੇ ਉਹਨੂੰ ਕਾਂਸਟੇਬਲ ਨੂੰ ਫੜਿਆ ਜਾਂਦਾ, ਤਾਂ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਤਰਥੱਲੀ ਮੱਚ ਜਾਂਦੀ ਹੈ। ਪਰ ਫੇਰ ਸਵਾਲ ਉੱਥੇ ਹੀ ਰਹਿੰਦਾ ਹੈ ਕਿ ਮਾਨ ਸਾਹਿਬ ਉਹਦੀ ਕੋਠੀ ਦੇ ਉੱਤੇ ਬੁਲਡੋਜ਼ਰ ਕਿਉਂ ਨਹੀਂ ਚਲਾ ਰਹੇ? ਤਾਂ ਸਵਾਲ ਤੁਹਾਡੇ ਸਾਹਮਣੇ ਆ। ਔਰ ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਆ, ਸ਼ੇਅਰ ਜ਼ਰੂਰ ਕਰ ਦਿਓ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।